NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਦੁਨੀਆ ਪ੍ਰਸਿੱਧ ਜੋਤਿਸ਼ ਆਚਾਰੀਆ ਤੇ ਲਾਈਫ ਕੋਚ ਆਚਾਰੀਆ ਸਤਵਿੰਦਰ ਜੀ 12 ਜੁਲਾਈ 2025 ਨੂੰ ਦੁਬਈ ਵਿੱਚ ਹੋਣ ਵਾਲੇ ਇੱਕ ਵਿਸ਼ੇਸ਼ ਟਾਕ ਸ਼ੋਅ ਦੌਰਾਨ ਆਪਣੀਆਂ ਅਧਿਆਤਮਕ ਅਤੇ ਜੋਤਿਸ਼ਿਕ ਸਿੱਖਿਆਵਾਂ ਨੂੰ ਵਿਸ਼ਵ ਪੱਧਰ ਤੇ ਸਾਂਝਾ ਕਰਨਗੇ। ਇਹ ਸਮਾਗਮ DIV events ਵੱਲੋਂ ਆਯੋਜਿਤ ਕੀਤਾ ਜਾ ਰਿਹਾ ਹੈ, ਜਿਸ ਵਿੱਚ ਦੁਨੀਆ ਭਰ ਤੋਂ ਆਏ ਵਿਦਵਾਨ, ਮੀਡੀਆ ਪ੍ਰਤੀਨਿਧ ਅਤੇ ਅਧਿਆਤਮਿਕ ਸਾਧਕ ਹਿੱਸਾ ਲੈਣਗੇ। ਇਸ ਮੌਕੇ ਡਾਕਟਰ ਮਨਜਿੰਦਰ ਸਿੰਘ, ਜੋ ਕਿ DIV events ਦੇ ਡਾਇਰੈਕਟਰ ਹਨ, ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਟਾਕ ਸ਼ੋਅ ਸਿਰਫ ਇੱਕ ਲੈਕਚਰ ਨਹੀਂ, ਸਗੋਂ ਇੱਕ ਵਿਸ਼ਵ ਪੱਧਰੀ ਅੰਦੋਲਨ ਹੈ, ਜਿਸ ਦਾ ਮਕਸਦ ਹੈ ਕਿ ਲੋਕਾਂ ਨੂੰ ਵਿਗਿਆਨਿਕ ਜੋਤਿਸ਼ ਵਿਗਿਆਨ ਰਾਹੀਂ ਚੰਗੀ ਸੋਚ ਅਤੇ ਜੀਵਨ ਦੇ ਅਸਲ ਉਦੇਸ਼ ਵੱਲ ਪ੍ਰੇਰਿਤ ਕਰਨਾ। ਉਹਨਾਂ ਨੇ ਕਿਹਾ ਕਿ ਆਚਾਰਿਆ ਸਤਵਿੰਦਰ ਜੀ ਦਾ ਮੰਨਣਾ ਹੈ ਕਿ ਜੋਤਿਸ਼ ਸਿਰਫ ਭਵਿੱਖ ਦੇ ਅਨੁਮਾਨਾਂ ਦੀ ਵਿਧੀ ਨਹੀਂ, ਸਗੋਂ ਆਤਮ ਜਾਗਰੂਕਤਾ ਅਤੇ ਜੀਵਨ ਵਿੱਚ ਸੁਧਾਰ ਲਿਆਉਣ ਦਾ ਉਪਕਰਨ ਹੈ। ਇਹ ਸਮਾਗਮ ਇੰਟਰੈਕਟਿਵ ਹੋਵੇਗਾ, ਜਿਸ ਵਿੱਚ ਲੋਕ ਆਪਣੇ ਨਿੱਜੀ ਸਵਾਲ ਪੁੱਛ ਸਕਣਗੇ ਅਤੇ ਆਚਾਰਿਆ ਜੀ ਤੋਂ ਸਿੱਧਾ ਮਾਰਗਦਰਸ਼ਨ ਲੈ ਸਕਣਗੇ। ਉਹਨਾਂ ਨੇ ਇਹ ਵੀ ਦੱਸਿਆ ਕਿ ਇਸ ਮਹਾਨ ਸਮਾਗਮ ਵਿੱਚ ਦੁਬਈ ਦੇ ਪ੍ਰਸਿੱਧ ਉਦਯੋਗਪਤੀ ਡਾਕਟਰ ਬੂ ਅਬਦੁੱਲਾ, ਡਾਕਟਰ ਉਮਰ ਅਲ ਮਰਜ਼ੂਕੀ ਮੁੱਖ ਅਤਿਥੀ ਵਜੋਂ ਸ਼ਿਰਕਤ ਕਰਨਗੇ। ਆਚਾਰਿਆ ਸਤਵਿੰਦਰ ਜੀ ਇੱਕ ਐਸੇ ਅਧਿਆਤਮਿਕ ਮਾਰਗਦਰਸ਼ਕ ਹਨ ਜੋ ਜੋਤਿਸ਼ ਵਿਗਿਆਨ ਅਤੇ ਆਧੁਨਿਕ ਜੀਵਨ ਦੇ ਗਿਆਨ ਨੂੰ ਮਿਲਾ ਕੇ ਲੋਕਾਂ ਦੀ ਮਦਦ ਕਰਦੇ ਹਨ। ਉਹਨਾਂ ਦੀ ਸਿੱਖਿਆ ਤੇ ਤਜਰਬਾ ਉਹਨਾਂ ਨੂੰ ਇੱਕ ਕੁਸ਼ਲ ਜੋਤਿਸ਼ੀ ਅਤੇ ਪ੍ਰੇਰਕ ਵਕਤਾ ਬਣਾਉਂਦਾ ਹੈ। ਉਹ ਵਿਸ਼ੇਸ਼ ਤੌਰ ਤੇ ਪੰਜਾਬ, ਉੱਤਰੀ ਭਾਰਤ ਤੇ ਵਿਸ਼ਵ ਭਰ ਦੀ ਪੰਜਾਬੀ ਕਮਿਊਨਿਟੀ ਵਿੱਚ ਬਹੁਤ ਲੋਕਪ੍ਰਿਯ ਹਨ। ਜੋਤਿਸ਼ ਅਤੇ ਅਧਿਆਤਮਿਕਤਾ ਵਿੱਚ ਯੋਗਦਾਨ। ਆਚਾਰੀਆ ਜੀ ਮੰਨਦੇ ਹਨ ਕਿ ਜੋਤਿਸ਼ ਭਵਿੱਖ ਦੇ ਅਨੁਮਾਨ ਤੱਕ ਸੀਮਤ ਨਹੀਂ ਹੈ, ਇਹ ਇੱਕ ਵਿਗਿਆਨ ਹੈ ਜੋ ਮਨੁੱਖ ਨੂੰ ਆਪਣੇ ਆਪ ਨੂੰ ਜਾਣਨ ਅਤੇ ਜੀਵਨ ਨੂੰ ਸਹੀ ਦਿਸ਼ਾ ਵਿੱਚ ਲਿਜਾਣ ਵਿੱਚ ਮਦਦ ਕਰਦਾ ਹੈ। ਉਹ ਆਪਣੇ YouTube channel ਅਤੇ ਸੋਸ਼ਲ ਮੀਡੀਆ ਰਾਹੀਂ ਜੋਤਿਸ਼ ਅਤੇ ਅਧਿਆਤਮਿਕਤਾ ਨੂੰ ਸਧਾਰਨ ਭਾਸ਼ਾ ਵਿੱਚ ਸਮਝਾਉਂਦੇ ਹਨ, ਤਾਂ ਜੋ ਹਰ ਵਿਅਕਤੀ ਇਸ ਤੋਂ ਲਾਭ ਉਠਾ ਸਕੇ। ਉਹਨਾਂ ਦੇ ਵੀਡੀਓ ਪ੍ਰੇਰਕ ਅਤੇ ਗਿਆਨਵਰਧਕ ਹੁੰਦੇ ਹਨ, ਜੋ ਲੱਖਾਂ ਲੋਕਾਂ ਨੂੰ ਸਕਾਰਾਤਮਕਤਾ ਵੱਲ ਪ੍ਰੇਰਿਤ ਕਰਦੇ ਹਨ। ਆਚਾਰਿਆ ਸਤਵਿੰਦਰ ਜੀ ਦਾ ਮੂਲ ਮਿਸ਼ਨ ਹੈ ਕਿ ਲੋਕਾਂ ਵਿੱਚ ਅਧਿਆਤਮਿਕ ਜਾਗਰੂਕਤਾ ਫੈਲਾਉਣਾ ਅਤੇ ਉਹਨਾਂ ਦੀ ਮਦਦ ਕਰਨੀ ਕਿ ਉਹ ਆਪਣੇ ਜੀਵਨ ਵਿੱਚ ਸ਼ਾਂਤੀ ਅਤੇ ਉਦੇਸ਼ ਲੱਭ ਸਕਣ। ਜੋਤਿਸ਼ ਮਾਰਗਦਰਸ਼ਨ ਜੀਵਨ ਨੂੰ ਸਹੀ ਰਸਤੇ ਵੱਲ ਲਿਜਾਣ ਲਈ ਵਿਗਿਆਨਕ ਜੋਤਿਸ਼ ਦੀ ਵਰਤੋਂ ਨਾਲ ਸਮਾਜਿਕ ਸੇਵਾ, ਸਮਾਜ ਵਿੱਚ ਸਕਾਰਾਤਮਕ ਬਦਲਾਅ ਲਿਆਉਣਗੇ। ਪ੍ਰੋਗਰਾਮਾਂ ਦਾ ਆਯੋਜਨ ਮੌਕੇ ਦੁਬਈ ਵਿੱਚ ਹੋਣ ਵਾਲਾ ਇਹ ਟਾਕ ਸ਼ੋਅ ਆਚਾਰੀਆ ਜੀ ਦੇ ਵਿਸ਼ਵ ਮਿਸ਼ਨ ਦਾ ਇੱਕ ਅਹੰਕਾਰਪੂਰਨ ਹਿੱਸਾ ਹੈ। ਉਹ ਇਸ ਰਾਹੀਂ ਪ੍ਰਾਚੀਨ ਗਿਆਨ ਨੂੰ ਆਧੁਨਿਕ ਜੀਵਨ ਨਾਲ ਜੋੜ ਕੇ ਆਮ ਲੋਕਾਂ, ਪੇਸ਼ੇਵਰਾਂ ਅਤੇ ਪਰਿਵਾਰਕਾਂ ਨੂੰ ਇੱਕ ਨਵਾਂ ਵਿਉਂਤ ਦੇਣ ਦੀ ਕੋਸ਼ਿਸ਼ ਕਰ ਰਹੇ ਹਨ।
ਇਹ ਸਮਾਗਮ ਨਾ ਸਿਰਫ ਵਿਅਕਤੀਗਤ ਵਿਕਾਸ ਨੂੰ ਉਤਸ਼ਾਹਤ ਕਰੇਗਾ, ਸਗੋਂ ਸੱਚ, ਜਾਗਰੂਕਤਾ ਤੇ ਸਕਾਰਾਤਮਕਤਾ ਤੇ ਆਧਾਰਿਤ ਇੱਕ ਵਿਸ਼ਵ ਭਾਈਚਾਰੇ ਦੀ ਨੀਂਹ ਰੱਖੇਗਾ। ਆਚਾਰੀਆ ਸਤਵਿੰਦਰ ਜੀ ਆਪਣੀਆਂ ਸਿੱਖਿਆਵਾਂ ਨੂੰ ਪੋਡਕਾਸਟ, ਇੰਟਰਵਿਊਜ਼ ਅਤੇ ਵੀਡੀਓਜ਼ ਰਾਹੀਂ ਵੀ ਸਾਂਝਾ ਕਰਦੇ ਹਨ। ਉਹਨਾਂ ਦਾ YouTube channel ਲੱਖਾਂ ਦਰਸ਼ਕਾਂ ਤੱਕ ਜੋਤਿਸ਼, ਜੀਵਨ ਵਿੱਚ ਅਤੇ ਅਧਿਆਤਮਿਕਤਾ ਬਾਰੇ ਸਮੱਗਰੀ ਪਹੁੰਚਾਉਂਦਾ ਹੈ। ਉਹਨਾਂ ਦੀ ਸਧਾਰਨ ਤੇ ਪ੍ਰਭਾਵਸ਼ਾਲੀ ਅਦਾਇਗੀ ਉਹਨਾਂ ਨੂੰ ਹਰ ਵਰਗ ਦੇ ਲੋਕਾਂ ਵਿੱਚ ਪ੍ਰਿਆ ਬਣਾਉਂਦੀ ਹੈ। ਆਚਾਰੀਆ ਸਤਵਿੰਦਰ ਜੀ ਇੱਕ ਐਸੇ ਅਧਿਆਤਮਿਕ ਗੁਰੂ ਹਨ ਜੋ ਪ੍ਰਾਚੀਨ ਗਿਆਨ ਨੂੰ ਆਧੁਨਿਕ ਜੀਵਨ ਨਾਲ ਜੋੜ ਕੇ ਲੋਕਾਂ ਨੂੰ ਆਤਮ ਗਿਆਨ ਅਤੇ ਸ਼ਾਂਤਮਈ ਜੀਵਨ ਵਿੱਚ ਵੱਲ ਮਾਰਗਦਰਸ਼ਨ ਕਰਦੇ ਹਨ। ਉਹਨਾਂ ਦਾ ਆਉਣ ਵਾਲਾ ਦੁਬਈ ਟਾਕ ਸ਼ੋਅ ਸਿਰਫ ਇੱਕ ਸਮਾਗਮ ਨਹੀਂ, ਇੱਕ ਵਿਸ਼ਵ ਪੱਧਰੀ ਅੰਦੋਲਨ ਹੈ ਜੋ ਲੋਕਾਂ ਅਤੇ ਸਮਾਜ ਵਿੱਚ ਸਕਾਰਾਤਮਕਤਾ ਬਦਲਾਅ ਲਿਆਉਣ ਵੱਲ ਇੱਕ ਮਹੱਤਵਪੂਰਨ ਕਦਮ ਹੈ।